ਦੀ ਥਾਂ ਨੂੰ ਕਾਗਜ਼ਾਂ ਦੇ ਵਿੱਚ ਪੇਸ਼ ਕਰਕੇ ਵਿਨੀਪੈਗ ਦੇ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਨੂੰ 2 ਸਾਲਾਂ ਦੀ ਘਰ ਦੀ ਕੈਦ ਅਤੇ $50,000 ਦਾ ਜੁਰਮਾਨਾ ਲਗਾਇਆ ਗਿਆ ਹੈ। 45 ਸਾਲਾਂ ਬਲਕਰਨ ਸਿੰਘ ਨੂੰ ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੀ ਉਲੰਘਣਾ ਕਰਨ ਦੇ ਇੱਕ ਦੋਸ਼ ਦੇ ਵਿੱਚ ਉਸ ਨੂੰ ਦੋਸ਼ੀ ਠਹਿਰਾਇਆ ਹੈ। ਕੋਰਟ ਨੇ ਕਿਹਾ ਹੈ ਕਿ ਬਲਕਰਨ ਸਿੰਘ ਨੇ ਫੈਡਰਲ ਗਵਰਨਮੈਂਟ ਦੇ ਪ੍ਰੋਵੀਜ਼ਨਸ ਦੀ ਉਲੰਘਣਾ ਕੀਤੀ ਹੈ, ਉਸ ਦਾ ਫਾਇਦਾ ਚੁੱਕਿਆ ਹੈ, ਜੋ ਧਾਰਮਿਕ ਕੰਮਾਂ ਦੇ ਵਿੱਚ ਫੋਰਨ ਵਰਕਰਸ ਨੂੰ LMIA ਸੰਬੰਧਿਤ ਰੂਲਸ ਤੋਂ ਰਾਹਤ ਦਿੰਦਾ ਹੈ। ਸਾਲ 2021 ਦੇ ਵਿੱਚ ਕੈਨੇਡਾ ਬਾਰਡਰ ਸਰਵਿਸਿਜ਼ ਦਾ ਧਿਆਨ ਬਲਕਰਨ ਸਿੰਘ ਦੇ ਉੱਤੇ ਉਦੋਂ ਪਿਆ ਜਦੋਂ ਉਹ ਤਿੰਨ ਪੰਜਾਬੀਆਂ ਨੂੰ ਐਮਰਸਨ ਬਾਰਡਰ ਕ੍ਰਾਸਿੰਗ ਦੇ ਉੱਤੇ ਲੈ ਕੇ ਗਿਆ ਔਰ ਉਸ ਦੇ ਵੱਲੋਂ ਧਾਰਮਿਕ ਕੰਮਾਂ ਦੇ ਲਈ ਇਹਨਾਂ ਤਿੰਨਾਂ ਲੋਕਾਂ ਦੇ ਲਈ ਵਰਕ ਪਰਮਿਟ ਨੂੰ ਅਪਲਾਈ ਕੀਤਾ ਗਿਆ। ਉੱਥੇ ਬਲਕਰਨ ਸਿੰਘ ਨੇ ਆਪਣੇ ਆਪ ਨੂੰ ਦੁੱਖ ਨਿਵਾਰਨ ਸੇਵਾ ਸੁਸਾਇਟੀ ਦਾ ਡਾਇਰੈਕਟਰ ਦੱਸਿਆ, ਜਿੱਥੇ ਇੱਕ ਅਧਿਕਾਰੀ ਨੂੰ ਬਲਕਰਨ ਸਿੰਘ ਦੇ ਉੱਤੇ ਸ਼ੱਕ ਪਿਆ ਔਰ ਉਸਨੇ ਵਰਕ ਪਰਮਿਟ ਦੇਣ ਤੋਂ ਮਨਾ ਕਰ ਦਿੱਤਾ ਔਰ ਬਾਅਦ ਦੇ ਵਿੱਚ ਉਸ ਅਧਿਕਾਰੀ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਬਾਰਡਰ ਇਨਵੈਸਟੀਗੇਸ਼ਨ ਸਰਵਿਸ ਨੂੰ ਸੌਂਪ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਇਹ ਨਿਕਲ ਕੇ ਸਾਹਮਣੇ ਆਇਆ ਕਿ ਸਾਲ 2020 ਦੇ ਵਿੱਚ ਬਲਕਰਨ ਸਿੰਘ ਦੇ ਵੱਲੋਂ ਮੌਂਟਰੀਅਲ ਦੇ ਪਾਈਨ ਰਿਜ ਇਲਾਕਾ, ਜੋ ਕਿ ਰਿਹਾਇਸ਼ੀ ਇਲਾਕੇ ਵਜੋਂ ਜਾਣਿਆ ਜਾਂਦਾ ਹੈ, ਉਸ ਦੇ ਵਿੱਚ ਇੱਕ ਪ੍ਰਾਪਰਟੀ ਖਰੀਦੀ, ਜਿਸ ਨੂੰ ਕਾਗਜ਼ਾਂ ਦੇ ਵਿੱਚ ਉਸਨੇ ਧਾਰਮਿਕ ਥਾਂ ਯਾਨੀ ਕਿ ਗੁਰਦੁਆਰੇ ਵਜੋਂ ਸ਼ੋਅ ਕੀਤਾ। ਉਸ ਤੋਂ ਬਾਅਦ ਬਾਰਡਰ ਸਰਵਿਸ ਇਨਵੈਸਟੀਗੇਟਰਸ ਦੇ ਵੱਲੋਂ ਜਦੋਂ ਉਸ ਥਾਂ ਦਾ ਸਰਚ ਵਾਰੰਟ ਜਾਰੀ ਕਰਕੇ ਜਾਂਚ ਨੂੰ ਉਲੀਕਿਆ ਗਿਆ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਸ ਥਾਂ ਦੇ ਉੱਤੇ ਕੋਈ ਵੀ ਗੁਰੂ ਘਰ ਨਹੀਂ ਬਣਾਇਆ ਗਿਆ ਸੀ ਔਰ ਉਸ ਥਾਂ ਨੂੰ ਰੈਂਟਲ ਦੇ ਉੱਤੇ ਦਿੱਤਾ ਹੋਇਆ ਸੀ, ਜਿੱਥੇ ਰਹਿ ਰਹੀ ਇੱਕ ਮਹਿਲਾ ਨੇ ਵੀ ਇਸ ਦੀ ਪੁਸ਼ਟੀ ਕੀਤੀ ਕਿ ਨਾ ਹੀ ਇੱਥੇ ਕੋਈ ਧਾਰਮਿਕ ਕੰਮ ਹੋ ਰਿਹਾ ਹੈ ਔਰ ਨਾ ਹੀ ਇਸ ਥਾਂ ਦੇ ਉੱਤੇ ਕਿਸੇ ਵੀ ਤਰੀਕੇ ਦਾ ਕੋਈ ਗੁਰੂ ਘਰ ਬਣਾਇਆ ਹੋਇਆ ਹੈ। ਉਸ ਤੋਂ ਬਾਅਦ ਜਾਂਚ ਨੂੰ ਹੋਰ ਅੱਗੇ ਵਧਾਉਂਦਿਆਂ ਹੋਇਆਂ ਇਨਵੈਸਟੀਗੇਟਰਸ ਦੇ ਵੱਲੋਂ ਬਲਕਰਨ ਸਿੰਘ ਦੇ ਘਰ ਅਤੇ ਉਸ ਦੇ ਦਫ਼ਤਰ ਦੇ ਵੀ ਸਰਚ ਵਾਰੰਟ ਜਾਰੀ ਕੀਤੇ ਗਏ ਔਰ ਬਾਅਦ ਦੇ ਵਿੱਚ ਜਦੋਂ ਸਰਚ ਕੀਤੀ ਗਈ ਤਾਂ ਉਸ ਦੇ ਘਰ ਅਤੇ ਦਫ਼ਤਰ ਦੇ ਵਿੱਚੋਂ ਜਾਲੀ ਦਸਤਾਵੇਜ਼ ਵੀ ਬਰਾਮਦ ਹੋਏ ਔਰ ਜਾਲੀ ਬੈਂਕ ਦੀਆਂ ਸਟੇਟਮੈਂਟਾਂ ਵੀ ਬਰਾਮਦ ਹੋਈਆਂ, ਜਿਸ ਨੂੰ ਬਲਕਰਨ ਸਿੰਘ ਦੇ ਵੱਲੋਂ ਇਸਤੇਮਾਲ ਕੀਤਾ ਜਾ ਰਿਹਾ ਸੀ। ਜੋ ਮੌਂਟਰੀਅਲ ਦਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਹੈ, ਉਸ ਦੇ ਵਿੱਚ ਇਸ ਜਾਲੀ ਦਸਤਾਵੇਜ਼ਾਂ ਦੀ ਸਹਾਇਤਾ ਲੈ ਕੇ ਲੋਕਾਂ ਨੂੰ ਵਰਕ ਪਰਮਿਟ ਦਵਾਏ ਜਾ ਰਹੇ ਸੀ। ਜਾਂਚ ਅਧਿਕਾਰੀਆਂ ਦੇ ਵੱਲੋਂ ਜਦੋਂ ਬਲਕਰਨ ਸਿੰਘ ਦੇ ਗਾਹਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਅਜਿਹੀਆਂ ਨੌਕਰੀਆਂ ਦੇ ਜਾਲੀ ਪੇ ਸਟੈਪਸ ਦਿੱਤੇ ਜਾ ਰਹੇ ਸੀ, ਜਿਹੜੀਆਂ ਨੌਕਰੀਆਂ ਐਗਜ਼ਿਸਟ ਹੀ ਨਹੀਂ ਕਰਦੀਆਂ ਸੀ, ਔਰ ਨਾਲ ਹੀ ਉਹਨਾਂ ਦੇ ਵਰਕ ਐਕਸਪੀਰੀਅੰਸ ਨੂੰ ਵੀ ਜਾਲੀ ਤਰੀਕੇ ਨਾਲ ਦਿਖਾ ਕੇ ਉਹਨਾਂ ਦੀਆਂ ਫਾਈਲਾਂ ਕੰਮ ਕਰਨ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਸੀ। ਕੋਰਟ 'ਚ ਇਹ ਵੀ ਦੱਸਿਆ ਗਿਆ ਕਿ ਬਲਕਰਨ ਸਿੰਘ ਸਾਲ 2016 ਦੇ ਵਿੱਚ ਕੈਨੇਡਾ ਦੇ ਵਿੱਚ ਆਇਆ ਸੀ ਔਰ ਆ ਕੇ ਉਸਨੇ 3 ਸਾਲਾਂ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮਕਾਰ ਸ਼ੁਰੂ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਸ ਦਾ ਇਹ ਫਰਾਡ ਹੁਣ ਨਿਕਲ ਕੇ ਸਾਹਮਣੇ ਆਇਆ ਹੈ ਔਰ ਜਿਸ ਦੇ ਵਿੱਚ ਕੋਰਟ ਦੇ ਵੱਲੋਂ ਉਸ ਨੂੰ ਸਜ਼ਾ ਸੁਣਾਈ ਗਈ ਹੈ। ਉਸ ਨੂੰ 2 ਸਾਲ ਹੁਣ ਘਰ ਦੇ ਵਿੱਚ ਹਾਊਸ ਅਰੈਸਟ ਰਹਿਣਾ ਪਊਗਾ, ਨਾ ਹੀ ਉਹ ਕਿਸੇ ਵੀ ਤਰੀਕੇ ਦੀ ਕੋਈ ਇਮੀਗ੍ਰੇਸ਼ਨ ਦੀ ਸਲਾਹ ਦੇ ਸਕਦਾ ਹੈ ਔਰ ਉਸ ਨੂੰ ਨਾਲ ਹੀ $50,000 ਦਾ ਵੀ ਜੁਰਮਾਨਾ ਲਗਾਇਆ ਗਿਆ ਹੈ।